ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੋ। ਤੇ ਦੋਸਤੋ, ਤੇਰੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ, ਤੇ ਕੋਟਕਪੂਰੇ ਤੋਂ ਨੌਂ ਕਿਲੋ ਦੂਰੀ ਦੂਰੀ ਦੇ ਪਿੰਡ ਹਰੀਨੋ ਦੋਸਤੋ। ਤੇ ਬਾਈਆਂ ਦਾ ਘਰ ਦਾ ਬੱਚਾ ਪਾਲਿਆ ਦੋਸਤੋ, ਸਾਹਣ ਬਾਈਆਂ ਨੇ ਸੇਲ ਕਰਨਾ ਤੇ ਬਹੁਤ ਹੀ ਚੰਗੇ ਰਵੇ ਦਾ ਸਾਹਣ ਆ ਦੋਸਤੋ। ਬਾਈਆਂ ਦੇ ਮੋਹਰਾ ਨਸਲ ਚ ਬਾਈ ਜੀ ਹੈਗਾ ਤੇ ਉਮਰ ਦੋਸਤੋ ਇਹਦੀ ਢਾਈ ਸਾਲ ਉਮਰ ਆ ਸਾਹਣ ਦੀ। ਤੇ ਕਿਹੜੇ ਬਾਈ ਨੇ ਸ਼ੌਂਕ ਨਾਲ ਰੱਖਣਾ ਘਰੇ ਤੇ ਬਲੱਡ ਲਾਈਨ ਤੇ ਕੰਮ ਕਰਨਾ, ਉਹਦੇ ਲਈ ਬਹੁਤ ਵਧੀਆ ਚੀਜ਼ ਹੈ ਦੋਸਤੋ। ਤੇ ਬਾਈ ਨੇ ਦੇਣਾ ਵੀ ਘਰੇ ਰੱਖਣ ਵਾਲੇ ਬਾਈ ਨੇ ਦੇਣਾ ਚਾਹੁੰਦੇ ਆ। ਤੇ ਦੋਸਤੋ, ਬਹੁਤ ਹੀ ਚੰਗਾ ਰਵਾ ਤੇ ਬਾਈ ਦੇ ਮੋਬਾਇਲ ਨੰਬਰ ਤੇ ਲਾਜ਼ਮੀ ਗੱਲਬਾਤ ਕਰੋ। ਆਪਾਂ ਚੱਲਦੀ ਵੀਡੀਓ ਤੇ ਬਾਈ ਦਾ ਮੋਬਾਇਲ ਨੰਬਰ ਦੇਵਾਂਗੇ ਤੇ ਲਾਜ਼ਮੀ ਗੱਲਬਾਤ ਕਰੋ ਦੋਸਤੋ। ਤੇ ਬਹੁਤ ਹੀ ਰਾਜੀ ਪਲਿਆ ਸਾਹਣ ਆ। ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਜਾ ਸਕੇ। ਤੇ ਬਹੁਤ ਹੀ ਬਾਈ ਹੁਣੀ ਦੋਸਤ ਖੋਲ੍ਹ ਕੇ ਵਿਖਾਉਣਗੇ ਤੁਹਾਨੂੰ ਤੇ ਚੈੱਕ ਪਾਸ ਕਰ ਲਿਓ। ਨਿਗਾਹ ਮਰਾਵਾਂਗੇ ਆਪਾਂ ਸਾਰੇ ਸਾਹਣ ਤੇ ਤੁਹਾਨੂੰ ਤੋਰ ਕੇ ਵਿਖਾਵਾਂਗੇ ਤੇ ਬਹੁਤ ਹੀ ਰਾਜੀ ਪਲਿਆ ਦੋਸਤੋ। ਤੇ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ। ਲਓ ਦੋਸਤੋ, ਨਿਗਾਹ ਤੁਸੀਂ ਮਾਰ ਲਈ ਆ ਤੇ ਕਰਮ ਵਾਲਾ ਬਹੁਤ ਹੀ ਪਤਲੇ ਪਿੰਡੇ ਦਾ। ਤੇ ਚੱਲਦੀ ਚੱਲਦੀ ਨੂੰ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਦੋਸਤੋ। ਤੇ ਬਾਈ ਦੇ ਮੋਬਾਇਲ ਨੰਬਰ ਤੇ ਆਪਾਂ ਫੇਰ ਗੱਲਬਾਤ ਤੁਹਾਨੂੰ ਦਵਾਂਗੇ ਵੀਡੀਓ 'ਚ ਤੇ ਲਾ।